ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਿਸ਼ਨ ਆਪ 13-0 ਤਹਿਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਲੋਕ ਮਿਲਣੀ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਇਹ ਲੜਾਈ ਤਾਨਾਸ਼ਾਹੀ ਖਿਲਾਫ ਲੜੀ ਗਈ ਹੈ, ਤਾਂ ਮੈਂ ਇੱਥੇ ਤੁਹਾਡੇ ਬੱਚਿਆਂ ਵਾਸਤੇ ਹੀ ਵੋਟਾਂ ਮੰਗਣ ਆਇਆ। ਤਾਂ ਭਗਵੰਤ ਮਾਨ ਨੇ ਕਿਹਾ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਅਤੇ ਇਤਿਹਾਸਿਕ ਧਰਤੀ ਜ਼ੁਲਮ ਵਿਰੁੱਧ ਲੜਨ ਅਤੇ ਖੜਨ ਵਾਲਿਆਂ ਦੀ ਧਰਤੀ ਹੈ। ਇੱਥੇ ਗੁਰੂ ਸਾਹਿਬ ਜੀ ਨੇ ਦੇਸ਼ ਕੌਮ ਖਾਤਰ ਆਪਣਾ ਸਰਬੰਸ ਵਾਰਿਆ ਸੀ। ਤਾਂ ਉਹ ਇਕੱਠੇ ਹੋ ਕੇ ਇਸ ਤਾਨਾਸ਼ਾਹੀ ਸਰਕਾਰ ਵੱਲੋਂ ਗਰੀਬਾਂ, ਅਨੁਸੂਚਿਤ ਭਾਈਚਾਰਾ ਅਤੇ ਆਮ ਲੋਕਾਂ ਤੇ ਕੀਤੇ ਜਾ ਰਹੇ ਜ਼ੁਲਮਾਂ ਖਿਲਾਫ ਵੋਟਾਂ ਰਾਹੀਂ ਲੜਾਈ ਲੜੀਏ। ਤੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਪਿਛਲੇ 26 ਦਿਨਾਂ 'ਚ 106 ਰੈਲੀਆਂ ਕੀਤੀਆਂ ਨੇ। ਪਹਿਲਾਂ ਕਦੇ ਵੀ ਕਿਸੇ ਸਰਕਾਰ ਦੇ ਵੱਲੋਂ ਇੰਨੀਆਂ ਰੈਲੀਆਂ ਕੀਤੀਆਂ ਹੀ ਨਹੀਂ ਗਈਆਂ।
ਅਨੰਦਪੁਰ ਸਾਹਿਬ ਦੀਆਂ ਬਹੁਤ ਵਧੀਆ ਆ ਰਹੀਆਂ ਨੇ। ਚਮਕੌਰ ਸਾਹਿਬ ਵਾਲਿਓ, ਹੁਣ ਤਾਂ ਇਹ ਮੁਕਾਬਲਾ ਹੈ ਕਿ 9 ਚੋਂ ਪਹਿਲੇ ਨੰਬਰ ਤੇ ਕਿਹੜਾ ਆਊਗਾ, ਤਾਂ ਚਮਕੌਰ ਸਾਹਿਬ ਪਹਿਲੇ ਨੰਬਰ ਤੇ ਆਉਣਾ ਚਾਹੀਦਾ। ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਦਿਓ, ਮੇਰੇ ਨਾਂ ਤੇ ਕਹਿ ਦਿਓ, ਮੇਰੇ ਨਾਂ, ਕਿਉਂਕਿ ਮੇਰੇ ਹੱਥ ਮਜ਼ਬੂਤ ਹੋਣਗੇ ਇਹਦੇ ਨਾਲ। ਲੜੂੰਗਾ ਤਾਂ ਮੈਂ ਫੇਰ ਵੀ ਲੜਾਈ ਕਰੀ ਜਾਂਦਾ, ਮੈਂ ਗਵਰਨਰ ਨਾਲ ਲੜਦਾ, ਸੁਪਰੀਮ ਕੋਰਟ ਜਾਂਦਾ, ਪੰਜਾਬ ਵਾਸਤੇ ਬਹੁਤ ਲੜਦਾ, ਪਰ ਜੇ ਮੈਨੂੰ 13 ਹੱਥ ਮਿਲ ਜਾਣਗੇ ਤੇ 13 ਆਵਾਜ਼ਾਂ ਮਿਲ ਜਾਣਗੀਆਂ ਪਾਰਲੀਮੈਂਟ 'ਚ, 7 ਆਪਣੇ ਕੋਲੇ ਪਹਿਲੇ ਹੀ ਨੇ, 20 ਹੋ ਗਏ, 5 ਕਰੋੜ ਰੁਪਇਆ ਇੱਕ ਦਾ ਮਿਲਦਾ, 100 ਕਰੋੜ ਤੱਕ ਇਕੱਲੇ ਐਮਪੀਆਂ ਦੇ ਆਇਆ ਕਰੂਗਾ ਇੱਥੇ, 100 ਕਰੋੜ। ਥੋੜਾ ਸੋਚ ਲਿਓ, ਇੱਧਰ ਉੱਧਰ ਵੋਟ ਪਾਉਣ ਦਾ ਫਾਇਦਾ ਕੀ ਹੋਇਆ? ਉਹਨਾਂ ਨੇ ਕੁਝ ਨਹੀਂ ਕਰਨਾ। ਨਾਲੇ ਹੋਰ ਦੱਸਾਂ ਤੁਹਾਨੂੰ, ਜਿਹੜਾ ਕਾਂਗਰਸ ਦਾ ਹੈ, ਤੁਹਾਡੇ ਇੱਥੋਂ ਖੜਾ ਹੈ ਬਜਿੰਦਰ ਸਿੰਗਲਾ, ਇਹ ਕਿੱਥੋਂ ਆਇਆ ਹੈ? ਸੰਗਰੂਰ ਤੋਂ ਆਇਆ ਹੈ। 2014 ਚ ਇਹਦੀ ਜ਼ਮਾਨਤ ਜ਼ਬਤ ਕਰਾਈ, 17 ਚ ਜਿੱਤ ਗਿਆ। 2022 ਚ ਨਰਿੰਦਰ ਕੌਰ ਭਰਾਜ, ਇੱਕ ਆਮ ਜੀ ਕੁੜੀ, ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਮੈਂਬਰ ਹੈ ਉਹ ਉਮਰ ਵਾਈਜ਼, ਉਹ 27-28 ਸਾਲ ਦੀ ਜਵਾਕੜੀ ਨੇ ਹਰਾ ਕੇ ਭੇਜਿਆ ਹੋਇਆ। ਹੁਣ ਇੱਧਰ ਨੂੰ ਆ ਗਿਆ। ਦੇਖ ਲਿਓ, ਇੱਥੋਂ ਨਾ ਕਿਤੇ ਉਹਨੂੰ ਨਾ ਲੱਗੇ ਵੀ ਹਾਂ ਇੱਧਰ ਸ਼ਾਇਦ ਮੈਨੂੰ ਉਹ। ਮੈਂ ਕਿਸੇ ਸੀਡੀ 'ਚ ਇੱਕ ਕਮੈਂਟ ਕੀਤਾ ਸੀ, ਮੈਨੂੰ ਕਿਸੇ ਨੇ ਕੱਲ੍ਹ ਹੀ ਭੇਜਿਆ ਵੀ ਕੋਈ ਜ਼ਮਾਨਾ ਸੀ ਰਾਜਨੀਤੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਲੀਡਰ ਸੀ ਆਪਣੇ ਪਾਰਟੀ ਪ੍ਰਧਾਨ ਕੋਲੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ ਚੋਂ ਟਿਕਟ ਦੇ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਹੁਣ ਵੀ ਇਹੀ ਨੇ, ਪਰ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਸੰਗਰੂਰ ਵਾਲੇ ਤਾਂ ਜਾਣਦੇ ਨੇ, ਇੱਧਰ ਤੁਹਾਡੇ ਕੋਲ ਅਨੰਦਪੁਰ ਆ ਗਿਆ ਇਹ। ਫਿਰ ਦੋਨੇ ਹੱਥ ਖੜੇ ਕਰਕੇ ਮੈਨੂੰ ਇਹ ਤਸੱਲੀ ਦੇ ਦਿਓ ਕਿ ਜਿਹੜਾ ਅਸੀਂ ਉੱਥੋਂ ਮਾਂਜ ਕੇ ਭੇਜਿਆ ਇੱਧਰ ਵੀ ਮਾਂਜੋਗੇ। ਇਨਕਲਾਬ ਹੋ ਗਿਆ ਕੰਮ।
ਹਾਂ, ਬਸ ਹੋ ਗਿਆ ਕੰਮ ਜੇ ਤੁਸੀਂ ਆਪ ਸਾਂਭ ਲਿਆ। ਜਦੋਂ ਲੋਕ ਲੜਨ ਲੱਗ ਜਾਣ, ਜਦੋਂ ਕਿਸੇ ਵੀ ਬੰਦੇ ਵਾਸਤੇ ਲੋਕ ਲੜਨ ਲੱਗ ਜਾਣ, ਉਹਨੂੰ ਕੋਈ ਹਰਾ ਨਹੀਂ ਸਕਦਾ। ਇਹ ਪੈਸੇ ਦੇ ਸਿਰ ਤੇ ਇਹ ਬਾਹੂਬਲੀ ਬਣ ਕੇ ਇਹ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੰਜਾਬੀਆਂ ਨੇ ਕਦੇ ਧੱਕਾ ਬਰਦਾਸ਼ਤ ਨਹੀਂ ਕੀਤਾ, ਧੱਕਾ ਨਹੀਂ ਕਦੇ ਬਰਦਾਸ਼ਤ ਕੀਤਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਜੇ ਇਹਨਾਂ ਕੋਲੇ ਡਿਬੇਟ ਵਾਸਤੇ ਕੋਈ ਪੁਆਇੰਟ ਹੁੰਦਾ, ਜੇ ਇਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, 1 ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, 25 ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ, ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, 2-4 ਮਹੀਨੇ ਹੋਊ, 2 ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 43,000। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ, ਪਿੰਡ ਮਿਲੀ ਹੈ। ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ 5 ਮਿਲ ਗਈਆਂ, ਕਿਹੜੇ ਪਿੰਡ ਨੂੰ 7 ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ 40 ਨੌਕਰੀਆਂ ਮਿਲੀਆਂ ਨੇ ਵੀਰੋ, 40। ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ ਹਰੇਕ ਮਹੀਨੇ ਕਣਕ ਮਿਲੂਗੀ, ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ। ਗਰੀਬਾਂ ਦੇ ਬੱਚੇ ਪੜ੍ਹਾ ਰਹੇ ਹਾਂ, ਜਿਹੜੇ ਸਕੂਲ ਨੇ ਉੱਥੇ ਕੌਣ ਪੜ੍ਹਦਾ? ਸਰਕਾਰੀ ਸਕੂਲ ਨੇ ਗਰੀਬਾਂ ਦੇ ਬੱਚੇ ਪੜ੍ਹਦੇ। ਜੇ ਉੱਥੇ ਪੜ੍ਹਾਈ ਮਿਲ ਜੇ, ਗਰੀਬਾਂ ਦੇ ਜਵਾਕ ਜਿਹੜੇ ਨੇ ਪੜ੍ਹਨ ਲੱਗ ਜਾਣ। ਇਸ ਵਾਰ 98% ਰਿਜ਼ਲਟ ਆਇਆ ਸਰਕਾਰੀ ਸਕੂਲਾਂ ਦਾ, 158 ਬੱਚੇ JEE ਦਾ ਟੈਸਟ ਕਲੀਅਰ ਕਰ ਗਏ ਗਰੀਬਾਂ ਦੇ ਜਵਾਕ, ਪਹਿਲੀ ਵਾਰ ਹੋਇਆ 158 ਬੱਚੇ। ਉਹ ਜਦੋਂ ਟੈਸਟ ਕਲੀਅਰ ਕਰਕੇ ਜਦੋਂ ਇੰਜੀਨੀਅਰ ਡਾਕਟਰ ਬਣਨਗੇ ਨਾ, 2-2 3-3 ਲੱਖ ਰੁਪਏ ਮਹੀਨੇ ਦਾ ਪੈਕੇਜ ਮਿਲੂਗਾ ਉਹਨਾਂ ਨੂੰ। ਉਹ ਗਰੀਬੀਆਂ ਚੱਕਣਗੇ, ਉਹ ਚੱਕਣਗੇ ਗਰੀਬੀਆਂ ਲੋਕਾਂ ਦੇ ਘਰਾਂ ਦੀਆਂ। ਇਹ ਚਾਹੁੰਦੇ ਹੀ ਨਹੀਂ ਆ ਕਾਂਗਰਸੀ, ਅਕਾਲੀ, ਆ ਭਾਜਪਾ ਵਾਲੇ, ਇਹ ਚਾਹੁੰਦੇ ਹੀ ਨਹੀਂ ਕਿ ਆਮ ਗਰੀਬ ਲੋਕਾਂ ਦੇ ਜਵਾਕ ਪੜ੍ਹ ਜਾਣ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਫਸਟ ਆ ਜੂ, ਜੇ ਫਸਟ ਆ ਗਿਆ ਉਹਨੇ ਕੋਈ ਨੌਕਰੀ ਤੇ ਲੱਗ ਜਾਣਾ, ਅਫਸਰ ਬਣ ਜਾਣਾ, ਜੇ ਅਫਸਰ ਬਣ ਗਿਆ ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ, ਜੇ ਗਰੀਬੀ ਚੱਕੀ ਗਈ ਫਿਰ ਲੀਡਰਾਂ ਦੇ ਮਹਿਲਾਂ ਮੂਹਰੇ, ਇਹਨਾਂ ਦੇ ਸ਼ੀਸ਼ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਆਹ ਪੰਗਾ ਇਹਨਾਂ ਨੂੰ ਬਸ।
ਹੁਣ ਮੈਨੂੰ ਗਾਲਾਂ ਕਿਉਂ ਕੱਢਣ ਲੱਗ ਜਾਂਦੇ ਤੜਕੀ? ਕਹਿੰਦੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਆਮ ਘਰਾਂ ਦੇ ਜਵਾਕ ਮੰਤਰੀ ਕਿਉਂ ਬਣ ਗਏ? ਮਾਲਵਿੰਦਰ ਕੰਗ ਹੈ, ਸਾਡਾ ਬੁਲਾਰਾ ਵੀ ਹੈ, ਬਹੁਤ ਸ਼ਾਨਦਾਰ ਬੋਲਦਾ ਹੈ। ਯੂਨੀਵਰਸਿਟੀ ਚੋਂ ਸਟੂਡੈਂਟ ਸੀ ਜਦੋਂ, ਉਦੋਂ ਤੋਂ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਰਹੇ ਹੈ। ਯੂਨੀਵਰਸਿਟੀ ਦੇ ਸਟੂਡੈਂਟ ਚੋਂ ਆਏ ਨੇ, ਆ ਕੇ।